ਆਮ ਆਦਮੀ ਪਾਰਟੀ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਇੱਕ ਸੌ ਸਤੱਤਰ ਦਿਨ ਬਾਅਦ ਜ਼ਮਾਨਤ ਮਿਲੀ ਹੈ, ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਔਰ ਅੱਜ ਉੱਥੇ ਹੀ ਸੁਪਰੀਮ ਕੋਰਟ ਨੇ ਇਹ ਸਾਬਿਤ ਕਰਤਾ ਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਤੋਂ ਉੱਪਰ ਕੁਝ ਵੀ ਨਹੀਂ ਹੈ। ਔਰ ਨਾਲ ਹੀ ਸੁਪਰੀਮ ਕੋਰਟ ਨੇ ਇਹ ਵੀ ਦੱਸਿਆ ਕਿ ਸੀਬੀਆਈ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਪਾਰਟੀ ਦੇ ਸੁਪਰੀਮੋ ਨੂੰ ਸਿਰਫ ਇਸ ਲਈ ਅਰੈਸਟ ਕੀਤਾ ਸੀਗਾ ਤਾਂ ਤਾਂ ਕਿਉਂਕਿ ਉਹਨਾਂ ਨੂੰ ਈਡੀ ਵੱਲੋਂ ਜਿਹੜੇ ਪਹਿਲਾਂ ਕੇਸ ਦੇ ਵਿੱਚ ਫਸਾਇਆ ਗਿਆ ਸੀ, ਉਸ ਤੋਂ ਬੇਲ ਮਿਲ ਚੁੱਕੀ ਸੀਗੀ। ਔਰ ਇਸ ਦੇ ਨਾਲ ਇਹ ਅੱਜ ਜੋ ਸੱਚਾਈ ਦੀ ਜਿੱਤ ਹੋਈ ਹੈ ਇੱਕ ਸੌ ਸਤੱਤਰ ਦਿਨ ਬਾਅਦ, ਸਾਡੇ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨਾਂ ਦੇ ਵਿੱਚ, ਸਾਡੇ ਅਹੁਦੇਦਾਰ ਸਾਹਿਬਾਨਾਂ ਦੇ ਵਿੱਚ ਔਰ ਸਾਡੇ ਹਰਿਆਣਾ ਦੇ ਵਿੱਚ ਜੋ ਇਲੈਕਸ਼ਨ ਜਿਹੜੇ ਆਉਣ ਵਾਲੇ ਹੈ, ਉਸ ਦੇ ਨਾਲ ਸਾਡੇ ਸਾਰੇ ਵਰਕਰ ਸਾਹਿਬਾਨਾਂ ਦੇ ਵਿੱਚ ਸਭ ਨੂੰ ਇੱਕ ਬੂਸਟ ਮਿਲਿਆ ਔਰ ਪਹਿਲਾਂ ਤੋਂ ਵੀ ਜ਼ਿਆਦਾ ਜਿਹੜਾ ਹੈਗਾ ਖੁਸ਼ੀ ਨਾਲ ਕੰਮ ਕਰ ਰਹੇ ਹੈ।
ਅ, ਮੈਂ ਸਾਹਿਬ, ਅੱਜ ਬੜੀ ਖੁਸ਼ੀ ਦਾ ਦਿਨ ਹੈਗਾ ਤੇ ਤੁਸੀਂ ਵੀ ਅੱਜ ਮੂੰਹ ਮਿੱਠੇ ਕਰਵਾ ਰਹੇ ਹੋ।
ਜੀ ਬਿਲਕੁਲ ਜੀ, ਆਮ ਆਦਮੀ ਪਾਰਟੀ ਇੱਕ ਆਮ ਜਿਹੜੇ ਕਿ ਘਰਾਣੇ ਦੇ ਆ ਪਰਿਵਾਰ ਆ, ਸਾਰੇ ਸਾਡੇ ਵੀਰ ਆ ਸਾਡੇ, ਜਿਹੜੇ ਕਿ ਹਰ ਵੀਰ ਸਾਡਾ ਆਮ ਘਰਾਣੇ ਦੇ ਨਾਲ ਹੀ ਜੁੜਿਆ ਹੋਇਆ। ਅਤੇ ਜਿਹੜੇ ਕਿ ਐਮ ਸੀ ਸਾਹਿਬ ਸਾਡੇ ਅੱਜ ਮਾਣਯੋਗ ਐਮ ਐਲ ਏ ਸਾਹਿਬ ਦੇ ਅਸੀਂ ਘਰ ਇੱਥੇ ਪਹੁੰਚੇ ਹਾਂ, ਜਿਹੜੇ ਕਿ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੂੰ ਅੱਜ ਜ਼ਮਾਨਤ ਮਿਲ ਗਈ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਅਤੇ ਜਿੱਥੇ ਕਿ ਸੱਚ ਨਾਲ ਜੁੜਿਆ ਜਾਵੇ, ਸੱਚ ਲੇਟ ਤਾਂ ਜ਼ਰੂਰ ਬਾਹਰ ਆਉਂਦਾ ਵਾ ਅਤੇ ਪਰ ਉਹ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਉਂਦਾ, ਜਿਹੜੇ ਕਿ ਦਿੱਲੀ ਦੇ ਵਿੱਚ ਸਾਡੇ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਸਾਹਿਬ ਜਿਹੜੇ ਅੱਜ ਬਾਹਰ ਆ ਗਏ, ਕਿਉਂਕਿ ਇਹ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਵੀ ਮਿਲੂਗਾ, ਬਹੁਤ ਵੱਡਾ ਸਹਿਯੋਗ ਵੀ ਮਿਲੂਗਾ, ਕਿਉਂਕਿ ਜਦੋਂ ਇੱਕ ਲੀਡਰ ਪਾਰਟੀ ਦੇ ਨਾਲ ਜੁੜ ਜਾਵੇ ਅਤੇ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਦੇ ਵਿੱਚ ਵੀ ਬਹੁਤ ਜੋਸ਼ ਭਰ ਜਾਂਦਾ ਵਾ। ਅਤੇ ਜਿਹੜੇ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੇ, ਉਹ ਅਸੀਂ ਬਹੁਤ ਵੱਡੀ ਸ ਮਾਤਰਾ ਦੇ ਨਾਲ ਜਾਂ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਹਾਸਲ ਜ਼ਰੂਰ ਕਰਾਂਗੇ ਜੀ।
ਜੀ, ਅੱਜ ਬੜੀ ਖੁਸ਼ੀ ਦਾ ਦਿਨ ਹੈ ਤੇ ਕਿੱਦਾਂ ਮਨਾ ਰਹੇ ਹੋ?
ਅੱਜ ਖੁਸ਼ੀ ਦਾ ਜਿਹੜਾ ਦਿਨ ਆ ਸਾਡਾ, ਜਿਹੜੀ ਅੱਜ ਇਸ ਬਦੀ ਤੇ ਨੇਕੀ ਦੀ ਜਿੱਤ ਹੋਈ ਆ, ਉਸ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਜੋ ਬਾਹਰ ਆਏ ਨੇ, ਉਸ ਦੇ ਨਾਲ ਸਾਡੇ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਹਰ ਜਗ੍ਹਾ ਤੇ ਮੂੰਹ ਮਿੱਠੇ ਕਰਾਏ ਜਾ ਰਹੇ ਨੇ, ਕਿਉਂਕਿ ਸਮੇਂ ਦੀਆਂ ਸਰਕਾਰਾਂ ਵੱਲੋਂ ਹ- ਜਿਹੜਾ ਉਹਨਾਂ ਨੂੰ ਅੰਦਰ ਕੀਤਾ ਗਿਆ ਸੀਗਾ, ਉਸ 'ਤੇ ਅੱਜ ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਸਾਡੇ ਹਰਿਆਣੇ ਦੇ ਵਿੱਚ ਜਾਂ ਹੋਰ ਕਿਤੇ ਵੀ ਸਟੇਟ ਦੇ ਵਿੱਚ ਹੋ ਰਹੇ ਨੇ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਲੜੇ ਜਾਣਗੇ ਅਤੇ ਜਿੱਤੇ ਜਾਣਗੇ, ਤਾਂ ਕਿ ਵਿਰੋਧੀਆਂ ਨੂੰ ਚਿੱਤ ਕਰ ਸਕੀਏ।